ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਮੇਰੇ ਨਾਲ ਹੈਗੇ ਨੇ ਜੀ ਅੰਮ੍ਰਿਤ ਗਿੱਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਮੈਮ ਦੇ ਬਾਰੇ ਮੈਂ ਤੁਹਾਨੂੰ ਇੱਕ ਇੰਨੀ ਕੁ ਚੀਜ਼ ਦੱਸਦੀ ਹਾਂ ਜੀ ਕਿ ਇਹਨਾਂ ਨੇ ਵਸਦਾ ਰਹੇ ਪੰਜਾਬ ਨਾਮ ਦਾ ਇੱਕ ਅੰਦੋਲਨ ਛੇੜਿਆ ਹੋਇਆ ਤੇ ਜੋ ਕਿ ਜੀ ਨਸ਼ਿਆਂ ਤੇ ਕੰਮ ਕਰ ਰਹੇ ਨੇ ਮੈਮ। ਇਹ ਐਨਜੀਓ ਚਲਾ ਰਹੇ ਨੇ ਜੀ ਇੱਥੇ ਤੇ, ਪਰ ਇਹ ਇਸ ਵਕਤ ਜੇ ਆਪਾਂ ਗੱਲ ਕਰੀਏ, ਪੂਰਾ ਫੋਕਸ ਜਿਹੜਾ ਹੈਗਾ ਨਸ਼ਾ ਮੁਕਤ ਪੰਜਾਬ ਇਹਨਾਂ ਦਾ ਬਣਾਉਣ ਦਾ ਹੈ। ਕਿਉਂ? ਕਿਉਂਕਿ ਦੇਖੋ, ਯੂਥ ਦਾ ਸਭ ਨੂੰ ਪਤਾ ਹੈ। ਤੇ ਇੱਕ ਚੀਜ਼ ਮੈਂ ਹੋਰ ਦੱਸ ਰਹੀ ਹਾਂ ਕਿ ਜਦੋਂ ਅਸੀਂ ਬਠਿੰਡਾ ਇਵੈਂਟ ਦੀਆਂ ਮੈਂ ਫੋਟੋਜ਼ ਪਾਈਆਂ ਸੀ ਮੈਮ ਦੇ ਨਾਲ, ਤਾਂ ਮੈਨੂੰ ਬਹੁਤ ਸਾਰੇ ਡੀਐਮ ਆਏ ਸੀ ਕਿ ਮੈਮ ਪੈਰਾਂ ਤੋਂ ਨੰਗੇ ਕਿਉਂ ਨੇ? ਤਾਂ ਮੈਂ ਇਹਦਾ ਵੀ ਤੁਹਾਨੂੰ ਅੱਜ ਕਲੀਅਰ ਕਰਾਂ ਜੀ ਕਿ ਮੈਮ ਨੇ ਆਪਦੇ ਭਰਾ ਨੂੰ ਖੋਇਆ ਜੀ ਨਸ਼ੇ ਕਰਕੇ 12/12/12 ਨੂੰ, ਤੇ ਮੈਂ ਮੇਰੇ ਭਰਾ ਨੂੰ ਖੋਇਆ ਜੀ 17/12/12 ਨੂੰ। ਤਾਂ ਅਸੀਂ ਦੋਨੇ ਆਪਦੇ ਬ੍ਰਦਰ ਨੂੰ ਖੋ ਚੁੱਕੇ ਹਾਂ ਨਸ਼ੇ ਕਰਕੇ। ਤੇ ਇਹ ਪੈਰ ਨੰਗੇ ਰਹਿਣ ਦਾ ਜਿਹੜਾ ਵਜ੍ਹਾ ਸੀ ਨਾ, ਉਹ ਇਹੀ ਸੀ ਕਿ ਇਹਨਾਂ ਨੇ ਜਦੋਂ ਇਹਨਾਂ ਦੇ ਭਰਾ ਦੀ 11ਵੀਂ ਬਰਸੀ ਸੀ ਨਾ ਪਿਛਲੇ ਸਾਲ, ਤਾਂ ਉਦੋਂ ਇਹਨਾਂ ਨੇ ਇਹ ਇੱਕ ਸਹੁੰ ਖਾਧੀ ਸੀ ਕਿ ਮੈਂ ਪੈਰ 'ਚ ਜੁੱਤੀ ਨਹੀਂ ਪਾਉਂਦੀ ਪੂਰਾ ਸਾਲ, ਜਦੋਂ ਤੱਕ ਮੈਂ ਇਸ ਨਸ਼ਾ ਮੁਕਤ ਪੰਜਾਬ ਕਰਨ ਲਈ ਕੋਈ ਇੱਕ ਠੋਸ ਕਦਮ ਨਹੀਂ ਚੱਕਦੀ। ਕਿਉਂਕਿ ਤੁਹਾਨੂੰ ਪਤਾ, ਜੇ ਇੱਕ ਬੰਦੇ ਨੇ ਸੋਚ ਲਿਆ, ਇਹਨਾਂ ਨੇ ਪਿਛਲੇ ਸਾਲ ਆਪਣੇ ਭਰਾ ਦੀ ਬਰਸੀ ਤੇ ਸੋਚਿਆ ਸੀ ਕਿ ਮੈਂ ਇਹ ਬੀੜਾ ਉਠਾਊਂਗੀ, ਮੈਂ ਨਸ਼ੇ ਦੇ ਖਿਲਾਫ ਜੰਗ ਛੇੜੂੰਗੀ, ਤਾਂ ਤੁਸੀਂ ਦੇਖੋ, ਜੇ ਬੰਦੇ ਨੇ ਸੋਚ ਲਿਆ ਤਾਂ ਇਹਨਾਂ ਨਾਲ ਇਸ 12 ਦਸੰਬਰ ਨੂੰ ਬਠਿੰਡਾ ਤੋਂ ਇੱਕ ਕਾਫਲਾ ਜੁੜ ਰਿਹਾ ਜੀ, ਜੋ ਕਿ ਨਸ਼ਾ ਮੁਕਤ ਪੰਜਾਬ ਦੇ ਉੱਪਰ ਕੰਮ ਕਰੂਗਾ। ਇਹ ਪੈਦਲ ਯਾਤਰਾ ਹੋਊਗੀ ਜੀ, ਜੋ ਕਿ 12 ਦਸੰਬਰ ਨੂੰ ਇੱਥੋਂ ਬਠਿੰਡਾ ਤੋਂ ਸ਼ੁਰੂ ਹੋ ਕੇ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਉਹਦੀ ਸਮਾਪਤੀ ਹੋਊਗੀ। ਬਾਕੀ ਇਸ ਮੁਹਿੰਮ ਦੀ ਜਿਹੜੀ ਜ਼ਿਆਦਾ ਜਾਣਕਾਰੀ ਆ, ਤਾਂ ਆਪਾਂ ਉਹ ਇਹਨਾਂ ਤੋਂ ਲੈਂਦੇ ਆ। ਹਾਂਜੀ ਮੈਮ, ਪਲੀਜ਼ ਮੈਨੂੰ ਇਸ ਅੰਦੋਲਨ ਬਾਰੇ ਦੱਸੋ, ਕਿਉਂਕਿ ਸ਼ੁਰੂਆਤ ਤੁਸੀਂ ਇਕੱਲਿਆਂ ਨੇ ਕੀਤੀ ਸੀ ਤੇ ਆਪਣੇ ਤੁਹਾਡੇ ਨਾਲ ਮਤਲਬ ਇਸ 12 ਦਸੰਬਰ ਨੂੰ ਇੱਕ ਕਾਫਲਾ ਚੱਲ ਰਿਹਾ ਤੁਹਾਡੀ ਮਿਹਨਤ ਸਦਕਾ, ਤੁਹਾਡੇ ਯਤਨਾਂ ਸਦਕਾ। ਤਾਂ ਮੈਨੂੰ ਇਹਦੀ ਤੁਸੀਂ ਡਿਟੇਲ 'ਚ ਜਾਣਕਾਰੀ ਦਿਓ, ਤਾਂ ਕਿ ਮੈਂ ਭੈਣਾਂ ਨੂੰ ਇੱਕ ਚੀਜ਼ ਕਹਿਣਾ ਚਾਹੂੰਗੀ, ਖਾਸ ਕਰ ਸਾਡੀ ਅਪੀਲ ਭੈਣਾਂ ਨੂੰ ਆ, ਕਿਉਂਕਿ ਅਸੀਂ ਦੋਨੇ ਭੈਣਾਂ, ਤਾਂ ਮੇਰੀ ਭੈਣਾਂ ਨੂੰ ਖਾਸ ਕਰ ਅਪੀਲ ਹੈ ਕਿ ਹਰ ਭੈਣ ਨੇ ਜਾਂ ਤਾਂ ਨਸ਼ੇ 'ਚ ਗਲਤਾਨ ਆਪਦੇ ਪਿਓ ਨੂੰ ਵੇਖਿਆ ਹੋਊਗਾ, ਆਪਦੇ ਭਰਾ ਨੂੰ ਵੇਖਿਆ ਹੋਊਗਾ, ਆਪਦੇ ਪਤੀ ਨੂੰ ਵੇਖਿਆ ਹੋਊਗਾ, ਤੇ ਕੁਝ ਕੁ ਮਾਵਾਂ ਆਪਣੇ ਪੁੱਤਾਂ ਨੂੰ ਵੇਖ ਰਹੀਆਂ ਨੇ। ਤਾਂ ਉਹਨਾਂ ਭੈਣਾਂ ਨੂੰ ਮੇਰੀ ਅਪੀਲ ਆ ਕਿ ਇਸ ਅੰਦੋਲਨ ਦੇ ਵਿੱਚ ਆਪਦਾ ਜਿੰਨਾ ਕੁ ਵੀ ਯੋਗਦਾਨ ਪਾ ਸਕਦੇ ਹੋ, ਪਲੀਜ਼ ਆਪਣਾ ਯੋਗਦਾਨ ਪਾਓ। ਤੇ ਇਸ ਅੰਦੋਲਨ ਦੀ ਪੂਰੀ ਜਾਣਕਾਰੀ ਆਪਣਾ ਇੱਕ YouTube channel ਆ ਜੀ, ਮੈਂ ਉਹਨੂੰ ਮੈਂਸ਼ਨ ਵੀ ਕਰੂੰਗੀ, ਵਸਦਾ ਰਹੇ ਪੰਜਾਬ, ਜਿਹਤੇ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਰਹੂਗੀ ਕਿ ਕਾਫਲਾ ਕਿੱਥੇ ਪਹੁੰਚਿਆ, ਕਾਫਲੇ ਦੀ ਮਤਲਬ ਕੀ ਸਥਿਤੀ ਆ, ਹਨਾ। ਤਾਂ ਤੁਸੀਂ ਇਹਨੂੰ ਜਿੱਥੇ ਮਰਜ਼ੀ ਜੁਆਇਨ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ 12 ਨੂੰ ਸਾਡੇ ਨਾਲ ਬਠਿੰਡਿਓਂ ਹੀ ਚੱਲਣਾ, ਤੁਸੀਂ ਜਿੱਥੇ ਮਰਜ਼ੀ ਇਸ ਕਾਫਲੇ ਨੂੰ ਜੁਆਇਨ ਕਰ ਸਕਦੇ ਹੋ। ਬਾਕੀ ਡਿਟੇਲ ਆਪਾਂ ਮੈਮ ਤੋਂ ਜਾਣਦੇ ਹਾਂ। ਹਾਂਜੀ ਮੈਮ।
ਇਹ ਵਸਦਾ ਰਹੇ ਪੰਜਾਬ ਜਿਹੜਾ ਹੈ, ਇਹ ਮੇਰਾ ਸੁਪਨਾ ਹੈ ਕਿ ਪੰਜਾਬ ਨੂੰ ਵਸਦਾ ਦੇਖਣਾ ਹੈ ਤੇ ਨਸ਼ਾ ਮੁਕਤ ਦੇਖਣਾ ਹੈ। ਇਸੇ ਸੋਚ ਦੇ ਲਈ, ਕਿਉਂਕਿ ਪਿਛਲੇ ਇੱਕ ਸਾਲ ਤੋਂ ਕੰਮ ਕਰਦੀ ਨੇ ਮੈਂ ਇਹ ਮਹਿਸੂਸ ਕੀਤਾ ਵੀ ਜੰਗ ਤਾਂ ਤਾਂ ਲੜੀਏ ਜੇ ਕਿਸੇ ਨੂੰ ਅੰਦਰੋਂ ਜੰਗ ਲੜਨ ਦੀ ਤਾਂਘ ਹੋਵੇ। ਸੁਪਨਾ ਪੰਜਾਬ ਨੂੰ ਨਸ਼ਾ ਮੁਕਤ ਦਾ ਤਾਂ ਦੇਖੀਏ ਜੇ ਕੋਈ ਇਨਸਾਨ ਉਮੀਦ ਕਰਦਾ ਹੋਵੇ ਵੀ ਪੰਜਾਬ ਨਸ਼ਾ ਮੁਕਤ ਕਿਹੋ ਜਿਹਾ ਦਿਖੂਗਾ।
ਤਾਂ ਇਹਦੇ ਲਈ ਜਦੋਂ ਸਾਰੇ ਪਾਸਿਓਂ ਨੈਗੇਟਿਵਿਟੀ ਤੇ ਨਿਰਾਸ਼ਾ ਆ ਰਹੀ ਸੀਗੀ, ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਨਾ ਹੀ ਮੈਨੂੰ ਸਹੀ ਲੱਗਿਆ ਵੀ ਉਸ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕੀਤੀ ਜਾਵੇ ਵੀ ਸੱਚੇ ਪਾਤਸ਼ਾਹ, ਪੰਜਾਬ ਨੂੰ ਜਿਹੜੀ ਬੁਝੀ ਹੋਈ ਲੌ ਹੈ, ਜਿਹੜੀ ਉਮੀਦ ਹੈ, ਉਹਨੂੰ ਉਮੀਦ ਜਗਾਉਣ ਦੇ ਵਿੱਚ ਸਾਰਿਆਂ ਦੇ ਉੱਤੇ ਸਾਡੇ ਮਿਹਰਾਂ ਭਰਿਆ ਹੱਥ ਰੱਖ। ਤਾਂ ਇਸ ਲਈ ਇਹ ਵਸਦਾ ਰਹੇ ਪੰਜਾਬ ਮੁਹਿੰਮ ਪੈਦਲ ਯਾਤਰਾ ਵਿੱਢੀ ਹੈ ਤੇ ਵਸਦਾ ਰਹੇ ਪੰਜਾਬ ਹੀ ਚੈਨਲ ਦਾ ਨਾਮ ਹੈ, ਕਿਉਂਕਿ ਇਹਦੀ ਉਮਰ ਵੀ ਉਨੀ ਹੀ ਹੈ ਜਿੰਨੀ ਪੰਜਾਬ ਦੇ ਵਿੱਚ ਨਸ਼ਾ ਰਹੇਗਾ। ਇਹ 12 ਦਸੰਬਰ ਤੋਂ ਬਠਿੰਡੇ ਤੋਂ ਗੁਰਦੁਆਰਾ ਚੰਨਸਰ ਸਾਹਿਬ ਹੈ, 100 ਫੁੱਟੀ ਕੋਲੇ, ਆਪੋਜ਼ਿਟ ਢਿੱਲੋਂ ਜਿਮ, ਉੱਥੋਂ ਸ਼ੁਰੂਆਤ ਹੋਣੀ ਆ। 6-6 ਕਿਲੋਮੀਟਰ, 6 ਕਿਲੋਮੀਟਰ ਚੱਲ ਕੇ ਪਹਿਲਾ ਪੜਾਅ NFL ਤੇ ਆ, ਉੱਥੇ 1 ਘੰਟਾ 1.5 ਘੰਟੇ ਦੇ ਬ੍ਰੇਕ ਤੋਂ ਬਾਅਦ ਫਿਰ ਯਾਤਰਾ ਜਾਊਗੀ ਭੋਖੜਾ ਪਿੰਡ ਦੇ ਵਿੱਚ, ਉੱਥੇ ਲੰਚ ਤੇ 2-3 ਘੰਟਿਆਂ ਦਾ ਬ੍ਰੇਕ ਹੋਊਗਾ। ਬ੍ਰੇਕ ਦੇ ਵਿੱਚ ਕੋਸ਼ਿਸ਼ ਹੋਊਗੀ ਵੀ ਆਪਾਂ ਪਿੰਡਾਂ ਦੇ ਲੋਕਾਂ ਨਾਲ ਗੱਲਬਾਤ ਕਰੀਏ, ਇਸ ਨਸ਼ੇ ਦੇ ਬਿਮਾਰੀ ਨੂੰ ਸਮਝੀਏ ਤੇ ਕੋਈ ਪਲੇਜ਼ ਹੋਣ, ਕੋਈ ਨਾਟਕ ਹੋਣ। ਫਿਰ ਉਸ ਤੋਂ ਬਾਅਦ ਇਹਦਾ ਰਾਤ ਦਾ ਸਟੇ ਰਹੇਗਾ ਗੋਨਿਆਣਾ, ਤੇ ਫਿਰ ਅਗਲੀ ਰਾਤ ਗੋਨਿਆਣਾ ਤੋਂ ਜੈਤੋ, ਉਸ ਤੋਂ ਅਗਲੀ ਰਾਤ ਜੈਤੋ ਤੋਂ ਕੋਟਕਪੂਰਾ, ਫਿਰ ਕੋਟਕਪੂਰਾ ਤੋਂ ਫਰੀਦਕੋਟ, ਫਰੀਦਕੋਟ ਤੋਂ ਜੀਰਾ। ਇਸੇ ਤਰੀਕੇ ਦੇ ਨਾਲ ਇਹ ਯਾਤਰਾ ਜਾਂਦੀ ਜਾਂਦੀ 23 ਦਸੰਬਰ ਨੂੰ ਅਸੀਂ ਗੁਰਦੁਆਰਾ ਟਾਹਲਾ ਸਾਹਿਬ, ਜਿਹੜਾ ਕਿ 7 ਕੁ ਕਿਲੋਮੀਟਰ ਰਹਿ ਜਾਂਦਾ ਹੈ ਦਰਬਾਰ ਸਾਹਿਬ ਤੋਂ, 24 ਤਰੀਕ ਨੂੰ ਸਵੇਰੇ 8 ਵਜੇ ਉੱਥੋਂ ਯਾਤਰਾ ਸ਼ੁਰੂ ਕਰਾਂਗੇ। ਗੁਰਦੁਆਰਾ ਦਰਬਾਰ ਸਾਹਿਬ ਤੱਕ ਅੰਮ੍ਰਿਤਸਰ ਜਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਿ ਸੱਚੇ ਪਾਤਸ਼ਾਹ, ਪੰਜਾਬ ਨੂੰ ਇਸ ਜੰਗ ਦੇ ਲਈ ਤਿਆਰ ਕਰ ਤੇ ਮਿਹਰ ਬਖਸ਼। ਅਸੀਂ ਸੁਪਨਾ ਜਿਹੜਾ ਸੁਪਨੇ ਹੀ ਨਹੀਂ ਲੈਂਦੇ ਪੰਜਾਬ ਮੁਕਤ ਦੇ, ਉਹ ਸੁਪਨਾ ਜਗਾਈਏ। ਤੇ ਜੰਗ ਤਾਂ ਮੈਨੂੰ ਪਤਾ ਹੈ ਮੇਰੀ ਕੌਮ ਅਣਖੀ ਕੌਮ ਹੈ, ਅਸੀਂ ਲੜ ਕੇ ਨਸ਼ਾ ਮੁਕਤ ਕਰ ਹੀ ਲਵਾਂਗੇ। ਬਸ ਮੇਰੀਆਂ ਭੈਣਾਂ ਨੂੰ, ਕਿਉਂਕਿ ਜਿਵੇਂ ਭੈਣ ਜੀ ਨੇ ਦੱਸ ਹੀ ਦਿੱਤਾ ਵੀ ਸਭ ਤੋਂ ਜ਼ਿਆਦਾ ਜਿਹੜਾ ਭੁਗਤਦੀਆਂ ਨੇ ਉਹ ਭੈਣਾਂ ਨੇ। ਤਾਂ ਭੈਣੋ, ਤੁਹਾਡੇ ਘਰ ਦੇ ਵਿੱਚ ਨਸ਼ਾ ਨਾ ਵੜੇ ਤੇ ਘਰ ਦੇ ਵਿੱਚ ਵੱਡੀ ਜੰਗ ਜਿਹੜੀ ਹੈ ਤੁਸੀਂ ਲੜਨੀ ਹੈ। ਤੇ ਮੈਂ ਚਾਹੂੰਗੀ ਵੀ ਮੇਰੀਆਂ ਭੈਣਾਂ ਇਸ ਅੰਦੋਲਨ ਦੇ ਵਿੱਚ, ਨਸ਼ੇ ਦੇ ਖਿਲਾਫ ਜਿਹੜਾ ਆਪਾਂ ਅੰਦੋਲਨ ਕਰ ਰਹੇ ਹਾਂ, ਇਹਦੇ ਵਿੱਚ ਆਓ, ਕਿਉਂਕਿ ਉਹ ਕਹਾਵਤ ਹੈ ਵੀ चले थे अकेले लोग, जुड़ते गए, कारवां बनता गया। ਇੱਕ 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 ਕਰਕੇ ਹੀ ਇਹਨੇ ਸਿਲਸਿਲਾ ਅੱਗੇ ਵਧਣਾ ਹੈ ਤੇ ਆਪਾਂ ਸਾਰਿਆਂ ਨੇ ਜੁੜ ਕੇ ਐਡਾ ਵੱਡਾ ਬਣ ਜਾਣਾ ਹੈ ਕਿ ਆਪਾਂ ਨੂੰ ਕੋਈ ਹਰਾ ਨਾ ਸਕੇ ਤੇ ਨਸ਼ੇ ਨੂੰ ਆਪਾਂ ਹਰਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਰੂਰ ਜੁਆਇਨ ਕਰਿਓ ਜੀ। ਆਪਾਂ ਤਾਂ ਅਪੀਲ ਕਰ ਸਕਦੇ ਹਾਂ, ਬਾਕੀ ਤੁਸੀਂ ਦੇਖਣਾ ਹਨਾ ਕਿ ਜੇ ਦੇਖੋ, ਘਰੇ ਬਹਿ ਕੇ ਸੋਚਣ ਨਾਲ ਕੁਝ ਨਹੀਂ ਹੁੰਦਾ, ਇਹਦੇ ਵਾਸਤੇ ਆਪਾਂ ਨੂੰ ਘਰ ਤੋਂ ਬਾਹਰ ਨਿਕਲਣਾ ਪੈਂਦਾ। ਘਰੇ ਸੋਚ ਕੇ ਬਦਲਾਅ ਨਹੀਂ ਆਉਂਦੇ, ਤੇ ਜਿਵੇਂ ਹੁਣ ਦਸੰਬਰ ਚੜ੍ਹ ਚੱਲਿਆ ਤਾਂ ਰਜਾਈਆਂ 'ਚ ਬਹਿ ਕੇ ਸੋਚ ਕੇ ਬਦਲਾਅ ਨਹੀਂ ਆਉਣੇ। ਉਹਦੇ ਲਈ ਆਪਾਂ ਨੂੰ ਇੱਕ ਕਦਮ ਤਾਂ ਉਠਾਉਣਾ ਪਊਗਾ। ਜੇ ਇਹਨਾਂ ਨੇ ਪਹਿਲ ਕੀਤੀ ਆ ਤਾਂ ਇਹਨਾਂ ਦੇ ਆਪਾਂ ਪਿੱਛੇ ਹੀ ਤੁਰ ਪਈਏ ਤਾਂ ਵੀ ਬਹੁਤ ਸਾਰੇ ਬਦਲਾਅ ਆ ਸਕਦੇ ਆ। ਤਾਂ ਇਹ ਆਪਾਂ ਆਪਣੀ ਜ਼ਿੰਦਗੀ ਖੁਦ ਬਦਲਣੀ ਆ। ਕੋਈ ਘਰੇ ਬੈਠ ਕੇ ਖੁਦ ਨੂੰ ਕੋਸੀਏ, ਕਿਸਮਤ ਨੂੰ ਕੋਸੀਏ, ਮੇਰਾ ਪੁੱਤ ਸ਼ਰਾਬੀ ਆ, ਮੇਰੀ ਕਿਸਮਤ ਆ, ਤਾਂ ਕਿਸਮਤਾਂ ਨੂੰ ਕੋਸਣਾ ਬੰਦ ਕਰ ਦਈਏ। ਮਨ ਸਮਝਾਉਣ ਲਈ ਇਹ ਗੱਲ ਸੋਹਣੀ ਲੱਗਦੀ ਆ ਕਿ ਮੇਰੀ ਕਿਸਮਤ ਆ, ਪਰ ਹਰ ਚੀਜ਼ ਕਿਸਮਤ ਤੇ ਛੱਡਣਾ ਇਹ ਬੇਵਕੂਫੀ ਹੁੰਦੀ ਆ। ਤਾਂ ਇਹੀ ਉਮੀਦ ਕਰਦੇ ਹਾਂ ਜੀ ਕਿ ਤੁਸੀਂ ਸਾਥ ਦਿਓਗੇ। ਤਾਂ ਮੇਰਾ ਵੀ ਇਹ ਇੱਕ ਅੱਜ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਮੈਂ ਇਹ ਆਪਣੇ ਸਾਥ ਦੀ ਸ਼ੁਰੂਆਤ ਕਰਤੀ, ਕਿਉਂਕਿ ਮੈਨੂੰ ਪਤਾ ਸੀ ਚਲੋ ਮੈਂ ਗੱਲ ਪਹੁੰਚਾ ਸਕਦੀ ਹਾਂ ਲੋਕਾਂ ਤੱਕ, ਮੈਂ ਇਸ ਅੰਦੋਲਨ ਦਾ ਦੱਸ ਸਕਦੀ ਹਾਂ ਲੋਕਾਂ ਨੂੰ, ਤਾਂ ਮੈਂ ਕਿਉਂ ਨਾ ਦੱਸਾਂ। ਤਾਂ ਮੈਂ ਇਸੇ ਕਰਕੇ ਅੱਜ ਇਹ ਵੀਡੀਓ ਤੁਹਾਡੇ ਲਈ ਬਣਾ ਰਹੀ ਹਾਂ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਵੀ ਬਦਲਾਅ ਦਾ ਇੱਕ ਹਿੱਸਾ ਬਣ ਸਕਦੇ ਹੋ, ਕਿਉਂਕਿ ਜੇ ਤੁਸੀਂ ਨਹੀਂ ਕਿਸੇ ਰੀਜ਼ਨ ਕਰਕੇ ਪਹੁੰਚ ਸਕਦੇ ਤਾਂ ਜਿਹਦੇ ਤੱਕ ਤੁਸੀਂ ਸ਼ੇਅਰ ਕਰ ਸਕਦੇ ਹੋ, ਸ਼ਾਇਦ ਉਹਦੇ ਕੋਲੇ ਇੰਨਾ ਕੁ ਵਕਤ ਹੋਵੇ ਕਿ ਉਹ ਸਾਨੂੰ ਉੱਥੇ ਜੁਆਇਨ ਕਰ ਸਕੇ। ਤਾਂ ਪਲੀਜ਼ ਜਿੱਦਾਂ ਵੀ ਹੈਲਪ ਕਰ ਸਕਦੇ ਹੋ ਉੱਦਾਂ ਕਰਿਓ। ਇਸ ਅੰਦੋਲਨ ਨੂੰ ਪੂਰਾ ਕਾਮਯਾਬ ਤੁਸੀਂ ਕਰਨਾ, ਇਹ ਤੁਹਾਡੇ ਹੱਥ ਆ। ਸ਼ੁਰੂਆਤ ਇਹਨਾਂ ਨੇ ਕਰਤੀ, ਆਪਣਾ ਫਰਜ਼ ਨਿਭਾਤਾ, ਤੇ ਇਹਨਾਂ ਦੇ ਪਿੱਛੇ ਚੱਲਣ ਦਾ ਹੁਣ ਆਪਣਾ ਫਰਜ਼ ਆ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।